ਲੋਕ ਨੂੰ ਕਾ ਪੜੀ ਫਨਲ ਪਾਣੀ ਕੋ ਫਰੋਂਦਾ ਚ ਇਹ ਸਰ ਚੱਲ ਰਹੀਆਂ ਅਮਨ ਭਾਈ ਚੱਲੋ ਦੇਖਣਾ ਬੰਦ ਕਰੋ ਬੀ ਨਾਲ ਦੋ ਮਿੰਟ ਪੋਸਟ ਵੀਡੀਓ ਕੋ ਜੇ ਦੇਣਾ ਹੈ ਯਾ ਦੇ ਕੋਈ ਮੁੱਦੀ ਦਾ ਆ ਸਰ ਆਪਣਾ ਇਹ ਨਾ ਫਿਲਮ ਦਾ ਜੀਦਾ ਇਹ ਕੋਈ ਮਸਲੇ ਦਾ ਨਹੀਂ ਕਰਨਾ ਚਾਹਤ ਬਾਅਦ ਮਾਰ ਇਹ ਮਾਰਾ ਜੋ ਇਹ ਕਿਵੇਂ ਕਰਦਾ ਭਾਈ ਇਹ ਮਾਰਦਾ ਆ ਵੀ ਜਦੋਂ ਰਾਖਾ ਚੱਲ ਗਈ ਜਿਹੜੀ ਜੇ ਇਹ ਫਾਇਦਾ ਦੇਣਾ ਨਹੀਂ ਕਰਦਾ। ਇਹਨਾਂ ਦੇ ਬਾਤ ਨੂੰ ਕੰਮ ਕਿਉਂ ਦੀ ਕੰਪਨੀ ਤੋਂ ਬੋਲ। ਹੱਦਾਂ ਚੱਲਦੀਆਂ। ਜਿਹਨੂੰ ਬੋਲਣ। ਜਿਹੜਾ ਸਿੱਧਾ ਕਰਦਾ ਸਿੱਧਾ ਨੂੰ ਲਾ। ਕੰਮ ਨਾ ਕਰ। ਕੰਮ ਨਹੀਂ ਚੱਲਦਾ। ਗੱਲਾਂ ਨਹੀਂ ਚੱਲਦੀ। ਹਾਂ ਨਹੀਂ ਹੁੰਦਾ ਦੱਸੋ ਮੈਂ ਬਦਲ ਕੇ ਹੋਰ ਬੰਦੇ ਲਿਆਵਾਂ। ਨਾ ਮਰੋ ਤੀਕ ਦੱਸੋ। ਤੀ 10 ਤੱਕ ਉਹ ਜਿਹੜੀ ਜਿਹੜੀ 30 ਗਸਤ ਤੱਕ ਨਾ ਹੋਈ ਤੇ ਮੈਂ ਤੁਹਾਡੇ ਸਭ ਦੇ ਖਿਲਾਫ ਤਾਦੋਈ ਕਰ ਦਿੰਦੀ। ਇਹ ਪਾਣੀ ਲੇਟੋਗੇ ਸਾਰਾ ਕੁਝ ਆਪਣਾ ਸੀਵਰੇਜ ਆ ਉਹਦੇ ਵਿੱਚ ਸਾਰਾ ਜਾਏਗਾ ਵੀ ਨਹੀਂ ਜਾਊਗਾ ਪਰ ਵਾਟਰ ਕਿਉਂ ਲੱਗਿਆ ਰਸੋਈ ਵਾਟਰ ਦਾ ਕਨੈਕਸ਼ਨ ਕਿੱਡੇ ਤੇ ਰੱਖਦੇ ਤੁਸੀਂ ਕਨੈਕਸ਼ਨ ਕਰਾਈ ਕੀਤਾ ਸਪਲਾਈ ਕੀਤਾ ਇਹਦਾ ਸ ਪਹਿਲੇ ਜਿੱਥੇ ਆਪਾਂ ਖੜੇ ਆ ਬੜੇ ਪੈਸੇ ਲਾਏ ਤੇ 10 ਕਰੋੜ ਰੁਪਇਆ ਲਾ ਕੇ ਅਜੇ ਨਾਲੇ ਦੀ ਮੰਡੀ ਦਾਣਾ ਮੰਡੀ ਸਾਰੀ ਇਹ ਸਬਜੀ ਮੰਡੀ ਆ ਇਹ ਐਕਚੁਅਲੀ 20 ਮੀ ਆਲੇ ਦਿਨ ਮੈਨੂੰ ਵੀਡੀਓ ਕੁਝ ਆਰਤੀਆਂ ਨੇ ਭੇਜੀ ਸੀਗੀ ਤੇ ਮੈਂ ਜਦੋਂ ਦਾ ਲੈਕਚਰ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਜਦੋਂ ਆਇਆ ਮੈਂ ਇੱਥੇ ਆਉਂਗਾ ਦੇ ਵੇਖਣਾ ਸੀ ਕਿ ਇਹਦੀ ਪ੍ਰੋਬਲਮ ਕੀ ਆ ਪਾਣੀ ਕੋਖ ਲੋ ਗਿਆ ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ ਇਹਨੂੰ ਉਹਨੂੰ ਮਤਲਬ ਜਿਹੜਾ ਠੀਕ ਕਰਦੇ ਆ ਉਹ ਅਫਸਰ ਨੂੰ ਕਿਹਾ ਕਿ 31 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ ਇਹ ਵਨ ਮੰਡੀ ਜਿਹੜੀ ਹੋਊਗੀ ਹੈ ਵਧੀਆ ਸਾਫ ਸੁਥਰੀ ਸੁੰਦਰ ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ ਸਭ ਕੋ ਜਾਂਦਾ ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੀਵਰੇਜ ਜਿਹੜਾ ਮੰਡੀ ਦਾ ਉਹ ਇਹ ਵਨ ਪਾਇਆ ਆਪਾਂ 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪਰੋਦਾ ਹੋਵੇ ਤਾਂ ਫਿਰ ਤਾਂ ਬੜੀ ਵੱਡੀ ਗੱਲ ਸੋ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੈਂ ਦੇ ਮਹਿਕਮੇ ਦੀ ਕੋਈ ਵੀ ਮੈਂ ਉਸੇ ਦੇ ਆਪ ਦਾ ਨਾਮ ਮੌਕੇ ਦੇ ਵੇਖਣ ਵੀ ਕਿ ਕੀ ਉਹ ਪ੍ਰੋਬਲਮ ਹੈ ਤੇ ਉਹ ਮੈਨੂੰ ਸੋਸ਼ਲ ਮੀਡੀਆ ਤੇ ਐਸਾ ਦਾ ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ ਐ ਸੋ ਪਿਛਲੇ ਦਿਨੀ ਮੀ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ ਘਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਨਹੀਂ ਜੀ ਉਹ ਘਾਰੀਆਂ ਨੂੰ ਕਿਹਾ ਵੀ ਉਹਨੂੰ ਠੀਕ ਕਰਕੇ ਦੋ ਸਾਡੀ ਡਿਊਟੀ ਐ ਸਾਡ ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਐਨ ਸਾਹਿਬ ਸੈਕਟਰੀ ਸਾਹਿਬ ਐਸਡੀਓ ਸਾਹਿਬ ਸਾਡੇ ਸਾਡੇ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ ਸੋ ਇਹਨਾਂ ਨੂੰ ਕਿਹਾ ਕਿ 30 ਅਗਸਤ ਤੱਕ ਮੰਡੀ ਨੂੰ ਇਹ ਬੰਨ੍ਹ ਕਰਕੇ ਦਿਓ ਭਾਵੇਂ ਜੋ ਬਦੀ ਕਿਉਂਕਿ ਪੈਸੇ ਆਏ ਹੱਥੀਂ ਜੁਈ ਐ ਟੈਂਡਰ ਹੋਇਆ ਈਗਾ ਬਸਾ ਦਾ ਮੌਸਮ ਆ ਥੋੜਾ ਕਿ ਲਾਸਟ ਹਫਤੇ ਜਿੱਥੇ ਪਾਵਾਂਗੇ ਲੁੱਕ ਪਾਵਾਂਗੇ ਆਪਾਂ ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ ਥੋੜਾ ਲੇਟ ਹੋ ਗਿਆ ਕਿਉਂਕਿ ਸੀਵਲ ਦੀ ਦਾ ਕੰਮ ਚੱਲਦਾ ਉਹਦੇ ਕਰਕੇ ਲੇਟ ਹੋਇਆ ਸੌਧਕਾਰੀਆਂ ਨੂੰ ਕਿਹਾ ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ